ਇੰਨਾ ਵੱਡਾ ਵਿਸਫੋਟ ਹੁਸ਼ਿਆਰਪੁਰ ਦੇ ਵਿੱਚ ਹੋਇਆ ਕਿ ਲੋਕਾਂ ਦੇ ਘਰ ਸੜ ਗਏ, ਲੋਕ ਸੁੱਤੇ ਪਏ ਰਹਿ ਗਏ, ਲੋਕਾਂ ਨੂੰ ਇਹ ਨਹੀਂ ਪਤਾ ਹੋਇਆ ਕੀ ਆ। ਦਿਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੁਸ਼ਿਆਰਪੁਰ ਜਿਹੜਾ ਟਰੱਕ, ਗੈਸ ਟਰੱਕ ਜਿਹੜਾ ਵਿਸਫੋਟ ਹੋਇਆ ਸੀ ਜਾਂ ਉਹਦੀਆਂ ਲਾਈਵ ਤਸਵੀਰਾਂ ਇਹ। ਕਈ ਪਰਿਵਾਰ ਤਾਂ ਸੁੱਤੇ ਹੋਏ ਸੀ, ਸੁੱਤੇ ਹੀ ਰਹਿ ਗਏ। ਇੱਕ ਪ੍ਰਵਾਸੀਆਂ ਦਾ ਪਰਿਵਾਰ ਸੀਗਾ, ਪ੍ਰਵਾਸੀਆਂ ਦੇ ਪਰਿਵਾਰ ਦੇ ਵਿੱਚ ਉਹ ਵਿਚਾਰਿਆਂ ਦੀ ਗੋਲ ਗੱਪਿਆਂ ਦੀ ਰੇਹੜੀ ਸੀਗੀ, ਤਾਂ ਬਿਲਕੁਲ ਵਿਚਾਰੇ ਸੁੱਤੇ ਪਏ ਸੀ, ਉਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਕੀ ਹੋਇਆ। ਇੱਕ ਬਾਈ ਆ ਸਬਜ਼ੀ ਦੀ ਲੈ ਕੇ ਜਾ ਰਿਹਾ ਸੀ ਹੁਸ਼ਿਆਰਪੁਰ ਨੂੰ, ਉਹਦੀ ਸਬਜ਼ੀ ਦੀ ਗੱਡੀ ਬਿਲਕੁਲ ਲੂਹ ਹੋ ਗਈ, ਬੰਦਾ ਕਹਿੰਦੇ ਵਿੱਚ ਬੈਠਾ ਬੈਠਾ ਹੀ ਲੂਹ ਹੋ ਗਿਆ। ਇਹ ਹਾਲਾਤ ਆ, ਹਜੇ ਤੱਕ ਵੀ ਅੱਗ ਲੱਗੀ ਹੋਈ ਆ, ਟੈਂਕਰ ਆਏ ਹੋਏ ਆ ਬੁਝਾਉਣ ਵਾਸਤੇ ਤੇ ਕਾਫੀ ਭਾਰੀ ਨੁਕਸਾਨ ਆ। ਘੱਟੋ ਘੱਟ ਅੱਧੇ ਕਿਲੋਮੀਟਰ ਦੀ ਦੂਰੀ ਤੱਕ ਲੋਕਾਂ ਦੇ ਘਰ ਜਲੇ ਪਏ ਆ, ਲੋਕਾਂ ਦੀਆਂ ਟੈਂਕੀਆਂ ਜਲੀਆਂ ਪਈਆਂ ਆ।
ਕੱਲ੍ਹ ਕੰਧ ਹੀ ਮੰਜੇ ਡਿੱਗੀ, ਸੁੱਤੇ ਨੇ ਕੰਧ ਡਿੱਗੀ ਉੱਪਰ।
ਉੱਪਰ ਕੰਧ ਡਿੱਗੀ ਹੈ ਨਾ।